ਸ਼੍ਰੀ ਅਕਾਲ ਤਖਤ ਸਾਹਿਬ ਦੇ 6 ਜੂਨ ਦੇ ਸਮਾਗਮ ਮੌਕੇ ਪਹੁੰਚੇ ਸਾਭ ਦਾ ਜਥੇਦਾਰ ਜਗਵੀਰ ਸਿੰਘ ਰੋਡੇ ਨੇ ਮੀਡੀਆ ਨੂੰ ਸੰਬੋਧਨ ਕਰਦਿਆਂ ਦੱਸਿਆ ਕਿ ਅੱਜ ਦੇ ਦਿਨ ਭਾਰਤੀ ਫੌਜਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੀਤੇ ਹਮਲੇ ਵਿੱਚ ਸ਼ਹੀਦ ਹੋਏ ਸੰਤ ਜਰਨੈਲ ਸਿੰਘ ਪਿੰਡਰਾਵਾਲੇ ਭਾਈ ਅਮਰੀਕ ਸਿੰਘ ਭਾਈ ਤਾਰੂ ਸਿੰਘ ਅਤੇ ਜਰਨੈਲ ਸੁਵੇਕ ਸਿੰਘ ਅਤੇ ਕਈ ਸਿੰਘਾ ਸਿੰਘਾਣੀਆਂ ਨੇ ਸ਼ਹੀਦੀ ਪ੍ਰਾਪਤ ਕੀਤੀ ਪਰ ਅੱਜ ਤੱਕ ਸਰਕਾਰ ਕੋਲ ਇਸ ਕੀਤੇ ਹਮਲੇ ਦਾ ਕੋਈ ਜਵਾਬ ਨਹੀਂ ਸਕੋ ਇਸ ਗੱਲ ਦੀ ਸਚਾਈ ਨਾਲ ਜਾਣੂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਠਾ ਇਸ ਦਿਹਾੜੇ ਨੂੰ ਪੂਰੇ ਵਿਚ ਮਨਾ ਰਹੀਆਂ ਹਨ ਜਦੋਂ ਤੱਕ ਸਾਰੀਆਂ ਸੰਗਤਾਂ ਨੇ ਵਾਪਸ ਨੂੰ ਅਰਦਾਸ ਹੋ ਗਈ ਉਹਦੇ ਬਾਅਦ ਠੰਡੇ ਮਿੱਠੇ ਜਲ ਦੀ ਸ਼ਬੀਲ ਇੰਟਰਨੈਸ਼ਨਲ ਪੰਥਕ ਦਲ ਨੇ ਇੱਥੇ ਲਾਈ ਹੈ ਜੋ ਸਾਰੇ ਸੇਵਾਦਾਰ ਇੱਥੇ ਹਾਜ਼ਰ ਹੈ ਸੋ ਸਾਰਿਆਂ ਨੂੰ ਬੇਨਤੀ ਹੈ ਤੁਸੀਂ ਵੀ ਠੰਡਾ ਮਿੱਠਾ ਜਲ ਛਕੋ ਕੋਲਡ ਡਰਿੰਕ ਛਕੋ ਉਹਦੇ ਲਈ ਅਸੀਂ ਸਾਰਾ ਪ੍ਰਬੰਧ ਕੀਤਾ ਹੈ ਇੱਕ ਮਿੰਟ ਇਹ ਰਾਈਟ ਚੱਕੀ ਮੈਸੇਜ ਦੇਣਾ ਚਾਹੁੰਦੇ ਅੱਜ ਤੋਂ ਬਾਅਦ ਪੈਸਾ ਹੋ ਰਿਹਾ ਹੈ ਸਾਡੇ ਵਿੱਚ ਸਾਰੇ ਭਾਈ ਸਾਰੀ ਕੌਮ ਨੂੰ ਮੇਰੀ ਤਾਂ ਸ਼ਾਇਦ ਇਹੀ ਬੇਨਤੀ ਹੈ ਕਿ ਅਸੀਂ ਜਦੋਂ ਤੱਕ ਤਨਕਲਗੀ ਤਰਪਾਕਸ਼ਾ ਤੋਂ ਸਿੰਘ ਨਹੀਂ ਸੱਜਦੇ ਸਿਰਫ ਸਾਡਾ ਮੁਖਾਵਾ ਹੈ ਅਸੀਂ ਮੁਖਾਵੇ ਦੇ ਰੋਸ ਨੂੰ ਜਰੇ ਕਰਦੇ ਆ ਮੁਖਾਵੇ ਦੀ ਸਿੱਖਿਆ ਦਿਖਾਉਦੇ ਆ ਦੁਬਾਰਾ ਕਰਦੇ ਆ ਨਾਲ ਸਾਡਾ ਮਸਲਾ ਹੱਲ ਨਹੀਂ ਹੋਣਾ ਅਸੀਂ ਗੁਰੂ ਕੇ ਸਿੱਖ ਬਣੀਏ ਬਾਣੀ ਨਾਲ ਜੁੜੀਏ ਬਾਣੀ ਨਾਲ ਆਪਸੀ ਗੱਲ ਕਰੀਏ ਆਪਸੀ ਵਿਚਾਰਾ ਕਰੀਏ ਰਲ ਮਿਲ ਕੇ ਰਹੀਏ ਅਤੇ ਇਹ ਤੋਂ ਅੱਗੇ ਵੀ ਯੋਗੋ ਅੱਜ ਦਾ ਦਿਨ ਦੁਨੀਆ ਦੀਆਂ ਨਜ਼ਰਾਂ ਸ੍ਰੀ ਅਕਾਲ ਤਖਤ ਸਭ ਤੇ ਲੱਗੀਆਂ ਹੋਈਆਂ ਇੱਥੇ ਨਹੀਂ ਸਾਰੀ ਦੁਨੀਆ ਦੇ ਵਿੱਚ 6 ਜੂਨ ਦਾ ਇਹ ਦਿਹਾੜਾ ਜਿਵੇਂ ਸਾਡੇ ਤੇ ਹਮਲਾ ਹੋਇਆ ਜਿਵੇਂ ਸਾਡੇ ਤੇ ਜੁਰਮਟ ਆਇਆ ਗਿਆ توپਾਂ ਤੇ ਟੈਂਕਾਂ ਨਾਲ ਸਾਡੇ ਤੇ ਕਹਿਰ ਵਰਸਾਇਆ ਗਿਆ ਸਾਰੀ ਦੁਨੀਆ ਇਹਨਾਂ ਸ਼ਹੀਦਾਂ ਨੂੰ ਯਾਦ ਕਰਦੀ ਹੈ ਜਿਨ੍ਹਾਂ ਨੇ ਮੂੰਹ ਤੋੜਨਾ ਜਵਾਬ ਦਿੱਤਾ ਹੈ ਪਰ ਸਾਰੀ ਸਿੱਖ ਕੌਮ ਨੂੰ ਬੇਨਤੀ ਹੈ ਕਿ ਸਿੱਖੀ ਨਾਲ ਜੁੜੋ ਸਿੱਖੀ ਦੀਆਂ ਪਰੰਪਰਾਵਾਂ ਨਾਲ ਜੁੜੋ ਤੁਹਾਨੂੰ ਗੁਰੂ ਅਨੰਤ ਸਾਹਿਬ ਦੀ ਫਲਸਫੀ ਨਾਮ ਜਪੋ ਵੰਨ ਜਪੋ ਕਰਤ ਕਰੋ ਤੇ ਨਾਲ ਕਲਗੀ ਧਰਮਾ ਦੇ ਸਿੱਤੇ ਪਾਤਸ਼ਾਹੀ ਦਾ ਕਿ ਰਹਿਤ ਬਿਨਾਂ ਦਾ ਸਿੱਖ ਖਾਵਾ ਹੈ ਰਹਿਤ ਬਿਨਾਂ ਦਰਜੂਟਾ ਖਾਵਾ ਹੈ ਇਹਨਾਂ ਸਹੂਲਤਾਂ ਤੇ ਚੱਲਾਂਗੇ ਗੁਰੂ ਸਾਹਿਬ ਬਤੇ ਬਖਸ਼ੇਗਾ ਸਿੱਖ ਸਾਹਿਬ ਮੈਥੇ ਦੇ ਵਿੱਚ ਹਮੇਸ਼ਾ ਹੀ ਵੱਖਰਾ ਇੱਕ ਪ੍ਰੋਗਰਾਮ ਬਣਾਇਆ ਜਾਂਦਾ ਜੀ ਕਿੱਥੇ ਜੀ ਮੈਥੇ ਜੀ ਇਹ ਕੱਲਾ ਮੈਥੇ ਨਹੀਂ ਕਿਉਂਕਿ ਸੰਤੋਬੱਧ ਨਾਨ ਸਿੰਘ ਜੀ ਦਾ ਜਿਹੜਾ ਹੈੱਡਕੁਆਟਰ ਹੈ ਕੇਂਦਰੀ ਸਥਾਨ ਹੈ ਦਮਦਮ ਵਿੱਚ ਸਾਡਾ ਉਹ ਗੁਰਦੁਆਰਾ ਗੁਰਦਸਪੁਰ ਵਿਕਾਸ ਮਹਿਤਾ ਹੈ ਉਹਨਾਂ ਦਾ ਫਰਜ ਬਣਦਾ ਹੈ ਉਹ ਦੁਨੀਆਂ ਨੂੰ ਸੱਦ ਕੇ ਉਹਦੇ ਉੱਤੇ ਸਾਰਾ ਅੰਕ ਸੰਦੇਸ਼ ਦਿੰਦੇ ਆ ਸ਼ਹੀਦਾਂ ਨੂੰ ਸਨਮਾਨਿਤ ਕਰਦੇ ਆ ਇਹ ਪਹਿਲਾਂ ਤੋਂ ਹੀ ਮਨਾਇਆ ਜਾ ਰਿਹਾ ਜ ਕੋਈ ਨਵਾਂ ਨਹੀਂ ਕਿਹਾ ਸਾਲ ਮਨਾਇਆ ਜਾ ਰਿਹਾ ਇਹ ਸੁਰਤੋਂ ਮਨਾਇਆ ਜਾ ਰਿਹਾ ਸਿੰਘ ਸਾਭਤੀ ਜਿਹੜੀ ਆ ਜਥੇਦਾਰੀ ਨੂੰ ਲੈ ਕੇ ਵੀ ਸਵਾਲ ਚੁੱਕੇ ਜਾ ਰਹੇ ਨੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਬਹੁਤ ਸਾਰੇ ਲੋਕਾਂ ਅਭਰੂਧ ਵੀ ਕੀਤਾ ਸੀਗਾ ਕੋਈ ਵਿਵਾਦ ਨਹੀਂ ਜਿਹੜੀ ਪਰੰਪਰਾ ਖੁੱਲੇ ਦਿਲ ਨਾਲ ਹੋਣੀ ਚਾਹੀਦੀ ਆ ਪ੍ਰਾਣੀਆਂ ਪਰੰਪਰਾ ਹੈ ਕਿ ਸਾਡੀਆਂ ਗੁੱਡੀਆਂ ਸੰਪਰਦਾਵਾਂ ਢਿੰਗ ਸਿੰਘ ਜੱਥੇਬੰਦੀਆਂ ਸਿੰਘ ਸੁਭਾਵਾਂ ਜੀਮ ਕਾਲ ਸਦਵਾਨ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਇਹ ਸਾਰੀਆਂ ਇਕੱਠੀਆਂ ਹੋ ਕੇ ਬੈਠਣ ਤੇ ਸਾਰੇ ਸਾਂਝੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰਿਆਂ ਦੀ ਰਾਏ ਲੈ ਕੇ ਪ੍ਰਮਾਣਿਤ ਸਿੱਖ ਇਹ ਗੁਰੂ ਕੇ ਸਿੱਖ ਨੂੰ ਜੱਦੇਦਾਰ ਨਿਯੁਕਤ ਕਰੇ ਇਹ ਤਾਂ ਰੁਕੇਦਾ ਬਾਬਾ ਹਰਨਾਮਨ ਚੋ ਨਹੀਂ ਕਹਿੰਦਾ ਮੈਨੂੰ ਬਣਾਓ ਬਾਬਾ ਬਲਬੀਰ ਸਿੰਘ ਨਹੀਂ ਕਹਿੰਦਾ ਮੈਨੂੰ ਬਣਾਓ ਮੈਂ ਨਹੀਂ ਕਹਿੰਦਾ ਮੈਨੂੰ ਬਣਾਓ ਪਰ ਇਹ ਇੱਕ ਮਜਾਦਾ ਹੈ ਉਹਨੂੰ ਤਾਂ ਫ਼ਾਰੂ ਕਰਨਾ ਚਾਹੀਦਾ ਹੈ ਉਹਨੂੰ ਇਸ ਵਾਸਤੇ ਇੱਥੇ ਤੇ ਸਭ ਦੀ ਇੱਕ ਇੱਕ ਮਤ ਹੋਣੀ ਚਾਹੀਦੀ ਆ ਸਿਮਰਜੀਤ ਸਿੰਘ ਮਾਨ ਹੋਣੇ ਕੱਲ ਬਿਆਨ ਦਿੱਤਾ ਸੀ ਕਿਹਦੇ ਜਥੇਦਾਰ ਦਾ ਵਿਰੋਧ ਕਰਨ ਵਾਲੇ ਅਫਦਾਲੀ ਬਣ ਕੇ ਨਾ ਆਉਣ ਮੱਸਾ ਰੰਗੜ ਬਣ ਕੇ ਨਾ ਆਉਣ ਮੈਂ ਸੋਹਣੀਆਂ ਗਾਂਢੀ ਬਣ ਕੇ ਨਾ ਮਾਨ ਸਾਹਿਬ ਦੀ ਵੀ ਕੋਈ ਭਾਵਨਾ ਹੈ ਕਿ ਇੱਥੇ ਕੋਈ ਝਗੜਾ ਨਾ ਹੋਵੇ ਕਿ ਇੱਥੇ ਕੋਈ ਰਗੜਾ ਨਾ ਹੋਵੇ ਕਿਉਂਕਿ ਮਾਨ ਸਾਹਿਬ ਨੇ ਬਾਈਗੜਗਾ ਦੇ ਨਾਲ ਕੋਈ ਰਿਸ਼ਤੇਦਾਰੀ ਤਾਂ ਨਹੀਂ ਪਰ ਉਹਨਾਂ ਦਾ ਇੱਕ ਖਿਆਲ ਹੈ ਕਿ ਇਸ ਸਥਾਨ ਤੇ ਕੋਈ ਝਗੜਾ ਨਾ ਹੋ ਜਾਵੇ ਕੋਈ ਇਥੇ ਐਸੇ ਨਾ ਕਿ ਸਾਡਾ ਹੱਥੋਂ ਇੰਝਾਂ ਦੀ ਹਾਲਤ ਬਣੇ ਮਾਨ ਸਾਹਿਬ ਦੀ ਭਾਣ ਮਾਨ ਬਈ ਹੀ ਆ ਮਾਨ ਸਾਹਿਬ ਵੀ ਚਾਹੁੰਦੇ ਉਹਨਾਂ ਦੇ ਪਿਛਲੇ ਬਿਆਨ ਪੜ੍ਹ ਲਓ ਉਹ ਵੀ ਚਾਹੁੰਦੇ ਆ ਕਿ ਸਰਪ੍ਰਬੰਧਤਾ ਵਾਸਤੇ ਸਾਡੀ ਸ਼ਬਦ ਹੀ ਰਹਿ ਲਈ ਜਾਣੀ ਚਾਹੀਦੀ ਹੈ ਅਸੀਂ ਵੀ ਇਹ ਕਹਿੰਦੇ ਆ ਸਿੰਘ ਸਾਹਿਬ মিডিਆ ਦੇ ਬੜੀ ਕੁਪਵਤੀ ਲਈ ਆ ਐਰ ਕੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਜੀ ਕਈ ਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੱਗਦਾ ਹੈ ਦੇ ਕੋਈ ਅਣਸੁਖਮੀ ਘਟਨਾ ਨਾ ਘਟ ਜਾਵੇ ਕਈ ਵਾਰ ਤੁਹਾਨੂੰ ਪਤਾ ਹੈ ਮੀਡੀਆ ਇਕਸਾਰ ਨਹੀਂ ਬਹੁਤ سارے ਮੀਡੀਆ ਵਾਲੇ ਜੋਖਮ ਉਠਾ ਕੇ ਵੀ ਸੱਚੀਆਂ ਸੁੱਚੀਆਂ ਖਬਰਾਂ ਦੁਨੀਆ 'ਚ ਪਹੁੰਚਾਉਂਦੇ ਆ ਤੇ ਬਹੁਤ سارے ਲੋਕ ਵਿੱਚ ਸ਼ਰਾਰਤੀ ਵੀ ਹੁੰਦੇ ਆ ਜਿਹੜਾ ਐਵੇਂ ਇੱਕ ਨਾ ਗੁਮਰੋ ਪੈਦਾ ਕਰ ਦਿੰਦੇ ਆ ਉਹ ਆਂਡਾਉਂਦੇ ਆ ਦੇ ਸਾਰੀਆਂ ਗੱਲਾਂ ਨੂੰ ਠਰਕਾ ਕੇ ਉਹਨਾਂ ਨੇ ਕਾਫੀ ਪ੍ਰਬੰਧ ਕੀਤੇ। ਤੁਸੀਂ ਤੇ ਵਿਰੋਧ ਕਰਦੇ ਹੋ ਜਥੇਦਾਰ ਜੀ ਕਰਕੇ ਜਿਹੜਾ ਤਸਾਲਾ ਜਥੇਦਾਰ ਸਾਹਿਬ ਦਾ ਨੂਰਜੀ ਸਾਹਿਬ ਦਾ ਕੋਈ ਵਿਰੋਧ ਨਹੀਂ। ਪਾਈ ਬਿੜਕਾਜ ਦੇ ਨਾਲ ਸਾਡਾ ਕੋਈ ਵਿਰੋਧ ਨਹੀਂ। ਬੰਦਨਾ ਕਰੀ। ਅਸੀਂ ਇੱਕ ਪਰੰਪਰਾ ਨੂੰ ਲੈ ਕੇ ਬੰਦਨਾ ਨਹੀਂ। ਜਦੋਂ ਤਖਤ ਸ੍ਰੀ ਕੇਸਗੜ ਸਾਹਿਬ ਤੇ ਪ੍ਰੋਗਰਾਮ ਹੋਇਆ ਸੀ ਰਾਤ ਨੂੰ ਹੋਇਆ ਦੇਗ ਨਹੀਂ ਲਿਆਂਦੀ ਗਈ। ਉੱਥੇ ਨਾ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਗਿਆ, ਨਾ ਉੱਥੇ ਸ੍ਰੀ ਹਰਮੰਦਰ ਸਾਹਿਬ ਜੀ ਦੇ ਹੱਡ ਗ੍ਰੰਥੀ ਗਏ। ਕੋਈ ਗਿਆ ਹੀ ਨਹੀਂ ਉੱਥੇ। ਸਾਡਾ ਰੋਧ ਇਸ ਗੱਲ ਦਾ ਹੈ ਵੀ ਇਹਨੂੰ ਮਜ਼ਾਕ ਨਾ ਬਣਾਓ ਆਂ ਤਾਂ ਕੋਈ ਕੱਲ ਨੂੰ ਮੈਂ ਆਪਦੇ ਘਰੇ ਬੈਠ ਕੇ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز